ਕੁਦਰਤ ਦੇ ਅੱਗੇ ਕਦੇ ਕਿਸੇ ਦਾ ਜੋਰ ਨਹੀਂ ਚੱਲਦਾ ਹੜਾ ਨੇ ਬੜੀ ਭਿਆਨਕ ਤਬਾਹੀ ਪੰਜਾਬ ਦੇ ਵਿੱਚ ਮਚਾਈ ਹੈ 4 ਲੱਖ ਏਕੜ ਤੋਂ ਵੱਧ ਜਿਹੜੀ ਫਸਲ ਬਿਲਕੁਲ ਬਰਬਾਦ ਹੋ ਗਈ 2000 ਤੋਂ ਵੱਧ ਜਿਹੜੇ ਪਿੰਡ ਨੇ ਉਹ ਤਬਾਹ ਹੋ ਗਏ ਪਸ਼ੂ ਧਨ ਦਾ ਨੁਕਸਾਨ ਹੋ ਗਿਆ ਮਤਲਬ ਇੰਨਾ ਕੋ ਘਾਟਾ ਪਿਆ ਜਿਹੜਾ ਕਦੇ ਪੂਰਾ ਹੀ ਨਹੀਂ ਹੋ ਸਕਦਾ ਬਟ ਕੁਦਰਤ ਹੈ ਕੁਦਰਤ ਹੈਗੀ ਹੈ ਤਬਾਹੀ ਦਾ ਬੰਜਰ ਨਹੀਂ ਦੇਖਿਆ ਜਾ ਸਕਦਾ ਲੇਕਿਨ ਮੈਂ ਤਨਵਾਦ ਕਰਨਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪ੍ਰੋਬਿੰ ਸਿੰਘ ਮਾਨ ਦਾ ਉਹਨਾਂ ਦੀ ਸਮੁੱਚੀ ਟੀਮ ਦਾ ਕੱਲ ਉਹਨਾਂ ਨੇ ਇੱਕ ਇਤਿਹਾਸਕ ਫੈਸਲੇ ਲਏ ਜਿਹੜਾ ਕਿ ਪ੍ਰਭਾਵਿਤ ਲੋਕਾਂ ਦੀ ਜ਼ਖਮਾਂ ਦੇ ਉੱਤੇ ਮਰਮ ਲਾਉਣ ਦੇ ਬਰਾਬਰ 20000 ਰੁਪਇਆ ਪ੍ਰਤੀ ਏਕੜ ਮੁਆਵਜ਼ੇ ਦਾ ਐਲਾਨ ਕੀਤਾ ਹੈ। ਔਰ ਸਭ ਤੋਂ ਵੱਡੀ ਗੱਲ ਪੇਸ਼ ਦੇ ਵਿੱਚ ਪਹਿਲੀ ਵਾਰੀ ਇਸ ਆਫਤ ਦੇ ਵਿੱਚੋਂ ਨਿਕਲਣ ਵਾਸਤੇ ਇੱਕ ਐਸੀ ਪਾਲਿਸੀ ਜਾਂਦੀ ਹੈ ਜਿੱਦੀ ਜ਼ਮੀਨ ਉਧਾਰੇ ਦਿੱਤਾ ਜੀਤਾ ਖੇਤ ਉਹਦਾ ਰੇਤ ਜਿਸ ਦੇ ਤਹਿਤ ਜਿਹੜੇ ਹੈ ਜਿਹੜੀ ਫਸਲਾਂ ਦੇ ਵਿੱਚ ਰੇਤਾ ਭਰ ਗਿਆ ਹੈਗਾ ਉਹ ਕਿਸਾਨ ਉਸ ਰੇਤੇ ਨੂੰ ਵੇਚ ਸਕਦਾ ਹੈ ਪਰ ਮੈਂ ਪੂਰਾ ਘਾਟਾ ਤਾਂ ਨਹੀਂ ਪੂਰਾ ਕੀਤਾ ਜਾ ਸਕਦਾ ਪਰ ਕੁਝ ਹੱਦ ਤੱਕ ਇਸ ਦੇ ਨਾਲ ਉਹਨਾਂ ਨੂੰ ਦਿੱਖ ਦਿਓ। ਔਰ ਮਾਨ ਸਾਹਿਬ ਨੇ ਬਾਕੀ ਦੀ ਐਲਾਨ ਕੀਤਾ ਹੈ ਕਿ ਨਿਰਤਕਾਂ ਨੂੰ ਮੁਆਵਜ਼ਾ ਮਿਲੇਗਾ, ਬਾਕੀ ਨੁਕਸਾਨ ਦਾ ਮੁਆਵਜ਼ਾ ਵੀ ਮਿਲੇਗਾ। ਅੱਜ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਦੇ ਦੌਰੇ ਤੇ ਆਏ। ਪੂਰਾ ਪੰਜਾਬ ਟਿਕ ਟਿਕੀ ਲਗਾ ਕੇ ਉਹਨਾਂ ਦੇ ਦੌਰੇ ਵੱਲ ਦੇਖਿਆ ਹੈ ਕਿ ਉਹ ਕੋਈ ਚੰਗੀ ਰਾਹਤ ਪੰਜਾਬ ਨੂੰ ਚੰਗਾ ਪੈਕੇਜ ਜਿਹੜਾ ਉਹ ਪੰਜਾਬ ਨੂੰ ਖੜ ਕੇ ਜਾਣ ਕਿਉਂਕਿ ਜੇ ਉਹ ਅਫਗਾਨਿਸਤਾਨ ਨੂੰ ਪੈਕੇਜ ਦੇ ਸਕਦੇ ਹੈ ਪੰਜਾਬ ਕੋਲ ਖੁਦ ਹਿੰਦੁਸਤਾਨ ਦਾ ਹਿੱਸਾ ਹੈ ਇੱਕ ਬਹੁਤਪੂਰਨ ਅੰਗ ਹੈ ਦੇਸ਼ ਦਾ ਪੰਜਾਬ ਨੇ ਹਮੇਸ਼ਾ ਦੇਸ਼ ਦੀ ਸੇਵਾ ਕੀਤੀ ਹੈ ਮਦਦ ਕੀਤੀ ਹੈਗੀ ਹੈ ਕਿਤੇ ਐਵੇਂ ਨਾ ਹੋਵੇ ਜਿਵੇਂ ਉਹਨਾਂ ਦੇ ਮਿਨਿਸਟਰ ਵੀ ਆਏ ਇੱਥੇ ਸਿਰਫ ਡਿਜਾਸਟਰ ਟੂਰਿਜ਼ਮ ਕਰਕੇ ਚੱਲਦੇ। ਪ੍ਰਧਾਨ ਮੰਤਰੀ ਨੂੰ ਚਾਹੀਦਾ ਹੈ ਜਿਾ ਜੋ ਪੰਜਾਬ ਦੇ ਵਿੱਚ ਆ ਰਹੇ ਪੰਜਾਬੀਆਂ ਦੀ ਹਮਿੰਤਾ ਦੀ ਉੱਤੇ ਖੜਾ ਉਤਰ ਔਰ ਪੰਜਾਬ ਨੂੰ ਵੱਡਾ ਰਾਹਤ ਪੈਕੇਜ ਜਿਸ ਤਰ੍ਹਾਂ ਕੱਲ ਪੰਜਾਬ ਦੇ ਲੋਕਾਂ ਨੇ ਡਿਮਾਂਡ ਕੀਤਾ ਕਿ ਘੱਟੋ ਘੱਟ 20000 ਕਰੋੜ ਰੁਪਏ ਦਾ ਪੈਕੇਜ ਉਹ ਪੰਜਾਬ ਨੂੰ ਜ਼ਰੂਰ ਦੇ ਕੇ ਜਾਵੇ। ਪੰਜਾਬ ਦੇ ਮੁੱਖ ਮੰਤਰੀ ਨੇ ਤਾਂ ਆਪਣਾ ਫਰਜ਼ ਨਿਭਾਤਾ ਤੇ ਹੁਣ ਵਾਰੀ ਜਿਹੜੀ ਹੈ ਉਹ ਦੇਸ਼ ਦੇ ਪ੍ਰਧਾਨ ਮੰਤਰੀ